ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ, ਝੋਨੇ ਵਿੱਚ ਡਿੱਗੀਆਂ ਸਵਾਰੀਆਂ। ਅਸੀਂ ਟੈਂਪੂ ਚੱਕਦੇ ਰਹਿ ਗਏ, ਲੋਕੀ ਲਾਈਟਾਂ ਲਾ ਕੇ ਲੈ ਗਏ। ਲੰਡਨ ਤੋਂ ਆਏ ਵਪਾਰੀ ਸਾਡਾ ਟੈਂਪੂ ਚੱਕ ਕੇ ਲੈ ਗਏ। ਲੰਘਦਾ ਗਲੀ ਦੇ ਵਿੱਚੋਂ ਟੈਂਪੂ ਸੀ, ਟੈਂਪੂ ਸੀ, ਭੱਜ ਭੱਜ ਆਉਂਦੀਆਂ ਸਵਾਰੀਆਂ। ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ, ਝੋਨੇ ਵਿੱਚ ਡਿੱਗੀਆਂ ਸਵਾਰੀਆਂ। ਪਹਿਲਾ ਪਿੱਗ ਲਾ ਕੇ ਸਾਰੇ ਕਰ ਲਏ ਨੇ ਇਕੱਠੇ, ਦੂਜਾ ਪਿੱਗ ਲਾ ਕੇ ਹੱਥ ਫੜ ਲਏ ਨੇ ਪੱਠੇ। ਪਾਲਿਆ ਏ ਕਿਹੜਾ ਸਾਨੂੰ ਕੋਈ ਡਰ ਨੀ, ਗਲ ਵਿੱਚ ਰੱਸਾ ਪਾ ਕੇ ਓ, ਗਲ ਵਿੱਚ ਰੱਸਾ ਪਾ ਕੇ ਗਾਂਹ ਫੜਨੀ, ਗਲ ਵਿੱਚ ਰੱਸਾ ਪਾ ਕੇ ਗਾਂਹ ਫੜਨੀ। ਜਿਹਦੇ ਵਿੱਚ ਠੋਡੀ ਦਾਲ ਪਈ, ਇਹ ਸਾਡੇ ਘਰ ਦੀ ਬਾਟੀ ਏ। ਇਹਦੀ ਇੱਕੋ ਇੱਕ ਨਿਸ਼ਾਨੀ ਹਾਏ, ਇੱਕੋ ਇੱਕ ਨਿਸ਼ਾਨੀ, ਇਹਦੀ ਪਰਲੀ ਕੰਨੀ ਪਾਟੀ ਏ। ਜਿਹਦੇ ਵਿੱਚ ਢੋਡੀ ਦਾਲ ਪਈ, ਇਹ ਸਾਡੇ ਘਰ ਦੀ ਬਾਟੀ ਏ। ਕੁੱਤੀਏ ਨੀ ਲੰਡੀ ਪੂਛ ਵਾਲੀਏ, ਡੱਬੂ ਕੁੱਤਾ ਪੁੱਛੇ ਤੇਰਾ ਨਾਂ। ਵੇ ਸ਼ਦਾਈਆ, ਮੇਰੇ ਪਿੱਛੋਂ ਜੂੜਾ ਕਿਉਂ ਕਟਾ ਲਿਆ ਨੀ ਮੇਰੀ ਏ ਜਾਨੇ, ਜੂਆਂ ਨੇ ਤਾਂ ਮੇਰਾ ਸਰ ਖਾ ਲਿਆ। ਕੋਈ ਕਹਿੰਦਾ ਕੋਠੇ ਉੱਤੇ ਛਾਲ ਮਾਰ ਦੂੰ, ਕੋਈ ਕਹਿੰਦਾ ਨਹਿਰ ਵਿੱਚ ਬੱਸ ਤਾਰ ਦੂੰ। ਜਦੋਂ ਡਿੱਗੀ ਸੜਕ ਉੱਤੇ ਕਾਰ, ਵੇਖੋ ਕਿਹਦੀ ਲੱਤ ਟੁੱਟ ਗਈ। ਵਿਜੇਂਦਰ ਪੱਟੀਆਂ ਕਰਨ ਨੂੰ ਤਿਆਰ, ਵੇਖੋ ਕਿਹਦੀ ਲੱਤ ਟੁੱਟ ਗਈ। ਗੋਹੇ ਦੀ ਟਰਾਲੀ ਸਿੱਟੀ ਵਾੜੇ ਚ ਸਵੇਰੇ, ਮੁੱਕਦਾ ਨਾ ਗੋਹਾ ਪਿਆ ਡੰਗਰ ਬਥੇਰੇ। ਤੈਨੂੰ ਪਾਥੀਆਂ ਪਥਣ ਦਾ ਚਾਅ ਸਾਲੀਏ, ਕਿੰਨਾ ਚਿੱਕ ਪੱਥੀ ਆਉਂਗੀ ਸਿੱਟੀ ਆਉਂਗਾ ਗੋਹਾ ਤੇਰੇ ਜੀਜੇ ਦੇ ਨੇ ਡੰਗਰ ਭਜਾ ਸਾਲੀਏ।
ਹੁਣ ਉਹ ਸੁਣਾ ਦੀ।